ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਤੁਹਾਡੇ ਲਈ ਆਫਰਾਂ ਲੈ ਕੇ ਆਉਂਦੇ ਰਹਿੰਦੇ ਆ। ਮੈਂ ਧੰਨ ਗੁਰੂ ਨਾਨਕ ਸਟੋਰ ਮੋਹੀ ਤੋਂ ਤੁਹਾਡੇ ਲਈ ਫਿਰ ਇੱਕ ਵਾਰ ਬਹੁਤ ਵਧੀਆ ਆਫਰ ਲੈ ਕੇ ਆਇਆ। ਸੋ ਇਸ ਵਾਰ ਲੈ ਕੇ ਆਏ ਆਪਾਂ Lays ਕੁਰਕਰਾ। Lays ਕੁਰਕਰੇ ਦੀ ਵੈਰਾਈਟੀ ਆ, Lays ਕੁਰਕਰਾ ਵਾ, ਹਲਦੀਰਾਮ ਦਾ ਭੁਜੀਆ, ਮੂੰਗ ਦਾਲ, ਆਲੂ ਭੁਜੀਆ, ਨਟ ਕਰੈਕਰ, ਪੀਨਟ। ਸੋ ਬਹੁਤ ਵਧੀਆ ਪ੍ਰੋਡਕਟ ਨੇ ਸਾਰੇ। ਲਾਇਲਪੁਰ ਦਾ ਵੀ ਭੁਜੀਆ ਆਪਣੇ ਕੋਲੇ ਆ। ਸੋ ਕੋਈ ਵੀ ਗਾਹਕ ਆਉਣ ਵਾਲੀ ਇਕੱਤੀ ਦਸੰਬਰ ਤੱਕ ਆਪਣੇ ਕੋਲੇ Lays ਕੁਰਕਰਾ, ਚਾਹੇ ਤੁਸੀਂ ਆਲੂ ਭੁਜੀਆ ਲੈ ਲਓ, ਹਲਦੀਰਾਮ ਦਾ ਲੈ ਲਓ, ਕੋਈ ਪ੍ਰੋਡਕਟ ਲਾਇਲਪੁਰ ਦਾ ਲੈ ਲਓ, ਕੋਈ ਵੀ ਗਾਹਕ ਆਉਣ ਵਾਲੀ ਇਕੱਤੀ ਦਸੰਬਰ ਤੱਕ ਇਹਨਾਂ ਪ੍ਰੋ- ਅਹ ਕੋਈ ਵੀ ਪੈਕਟ ਦਸ ਪੀਸ ਲੇਗਾ। ਤੁਸੀਂ ਦਸ ਪੈਕਟ ਵੀਹ ਐਮ ਆਰ ਪੀ ਵਾਲੇ ਲੈਣੇ ਆ, ਦਸਾਂ ਦੇ ਨਾਲ ਇੱਕ ਪੈਕਟ ਵੀਹ ਵਾਲਾ ਬਿਲਕੁਲ ਹੀ ਫ੍ਰੀ ਆ। ਸੋ ਤੁਸੀਂ ਕੋਈ ਵੀ ਇਹਦੇ ਵਿੱਚੋਂ ਦਸ ਪੈਕਟ ਵੀਹ ਐਮ ਆਰ ਪੀ ਵਾਲੇ ਲੈ ਸਕਦੇ ਹੋ, ਦਸਾਂ ਦੇ ਨਾਲ ਇੱਕ ਪੈਕਟ ਵੀਹ ਐਮ ਆਰ ਪੀ ਵਾਲਾ ਬਿਲਕੁਲ ਹੀ ਫ੍ਰੀ ਆ। ਸੋ ਬਿਲਕੁਲ ਹੀ ਫਰੈਸ਼ ਸਟਾਕ ਆ ਦੋਸਤੋ। ਆਫਰ ਦਾ ਵੱਧ ਤੋਂ ਵੱਧ ਫਾਇਦਾ ਜ਼ਰੂਰ ਲਿਓ। ਇਕੱਤੀ ਦਸੰਬਰ ਤੱਕ ਆਫਰ ਰਹੇਗੀ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।